ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਅੱਜ ਇਸ ਸ਼ੋਅ ਦੇ ਵਿੱਚ ਗੱਲ ਉਸ ਮੁੱਦੇ ਤੇ ਹੋਏਗੀ ਜੋ ਮੁੱਦਾ ਸੁਰਖੀਆਂ ਦੇ ਵਿੱਚ ਹੈ, ਚਰਚਾ ਦਾ ਵਿਸ਼ਾ ਬਣਿਆ ਹੋਇਆ। ਅੱਜ ਕੱਲ ਹਰ ਬੰਦਾ ਆਪਣਾ ਹੈਲਥ ਕੌਨਸ਼ੀਅਸ ਹੈ, ਆਪਣੀ ਸਿਹਤ ਨੂੰ ਲੈ ਕੇ ਬੜਾ ਸੰਜੀਦਾ ਨਜ਼ਰ ਆਉਂਦਾ ਹੈ ਔਰ ਖਾਸ ਤੌਰ ਤੇ ਸੋਸ਼ਲ ਮੀਡੀਆ ਤੇ ਜਦੋਂ ਵੀ ਕੋਈ ਖਬਰ ਹੈਲਥ ਨਾਲ ਜੁੜੀ ਹੋਈ ਆਉਂਦੀ ਹੈ, ਕਿਸੇ ਟ੍ਰੀਟਮੈਂਟ ਦੇ ਨਾਲ ਜੁੜੀ ਆਉਂਦੀ ਹੈ, ਤਾਂ ਬੜੀ ਬੇਸਬਰੀ ਨਾਲ ਉਹਨੂੰ ਵੇਖਿਆ ਵੀ ਜਾਂਦਾ, ਨਾ ਸਿਰਫ ਵੇਖਿਆ ਜਾਂਦਾ ਬਲਕਿ ਉਸ ਨੂੰ ਸ਼ੇਅਰ ਵੀ ਬੜੇ ਵੱਡੇ ਤਰੀਕੇ ਨਾਲ ਕੀਤਾ ਜਾਂਦਾ। ਸੋਸ਼ਲ ਮੀਡੀਆ ਦੀ ਅਲਜੈਬਰਾ ਨੂੰ ਜਦੋਂ ਤੁਸੀਂ ਚੈੱਕ ਕਰੋਗੇ ਤਾਂ ਤੁਹਾਨੂੰ ਕੰਟੈਂਟ ਜ਼ਿਆਦਾ ਵਾਇਰਲ ਉਹ ਨਜ਼ਰ ਆਏਗਾ ਜੋ ਤੁਹਾਡੀ ਹੈਲਥ ਨਾਲ ਜੁੜਿਆ ਹੋਏਗਾ। ਸੋ ਉਹ ਜਿਹੜਾ ਕੰਟੈਂਟ ਹੁੰਦਾ ਉਹ ਕਿੰਨਾ ਕੁ ਸਹੀ ਹੁੰਦਾ, ਸਟੀਕ ਹੁੰਦਾ ਔਰ ਕਿੰਨਾ ਕੁ ਤੁਹਾਨੂੰ ਲਾਗੂ ਕਰਨਾ ਚਾਹੀਦਾ ਆਪਣੇ ਸਰੀਰ ਤੇ, ਇਹ ਸਮਝਣਾ ਬੜਾ ਜ਼ਰੂਰੀ ਹੈ। ਨੀਮ ਹਕੀਮ ਖ਼ਤਰਾ-ਏ-ਜਾਨ, ਤੁਸੀਂ ਇਹ ਕਿੱਸਾ ਸੁਣ ਚੁੱਕੇ ਹੋ। ਵੈਸੇ ਤਾਂ ਇੱਟ ਪੁੱਟੋ ਤਾਂ ਉਹ ਹਕੀਮ ਨਜ਼ਰ ਆ ਜਾਂਦਾ, ਪਰ ਹੁਣ ਇੱਟ ਪੁੱਟਣ ਦੀ ਲੋੜ ਨਹੀਂ ਪੈਂਦੀ, ਇੱਟ ਦੇ ਉੱਤੇ ਹੀ ਨੀਮ ਹਕੀਮ ਬੈਠੇ ਹੁੰਦੇ ਨੇ। ਤੁਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਆਪਣੇ ਗੋਡੇ ਬਦਲਾਣ ਜਾ ਰਹੇ ਹੋ, ਰੁਕ ਜਾਓ, ਉਸ ਤੋਂ ਪਹਿਲਾਂ ਇਹ ਤੇਲ ਮਲ ਕੇ ਦੇਖ ਲਓ, ਇਹ ਮਾਲਿਸ਼ ਕਰਾ ਕੇ ਦੇਖ ਲਿਓ, ਤੁਹਾਡੇ ਗੋਡੇ ਬਚ ਜਾਣਗੇ। ਪਿੱਤੇ ਦੀ ਪੱਥਰੀ ਕਢਾਉਣ ਜਾ ਰਹੇ ਹੋ, ਪੱਥਰੀ ਨਹੀਂ ਨਿਕਲੇਗੀ, ਪਿੱਤਾ ਕੱਢਣਾ ਪਏਗਾ, ਪਰ ਉਸ ਤੋਂ ਪਹਿਲਾਂ ਆਹ ਤੁਸੀਂ ਤੇਲ ਲਾ ਕੇ ਦੇਖੋ, ਆਹ ਜਿਹੜੀ ਇਹ ਦਵਾਈ ਖਾ ਕੇ ਦੇਖੋ, ਤੁਹਾਡਾ ਪਿੱਤਾ ਵੀ ਬਚ ਜਾਏਗਾ, ਪੱਥਰੀ ਬਾਹਰ ਆ ਜਾਏਗੀ। ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਵਾਇਰਲ ਹੁੰਦੀਆਂ ਤੁਹਾਨੂੰ ਦਿਖਾਈ ਦਿੰਦੀਆਂ ਨੇ, ਜਿਸ ਨੂੰ ਤੁਸੀਂ ਕਈ ਵਾਰੀ ਇਗਨੋਰ ਵੀ ਕਰ ਦਿੰਦੇ ਹੋ ਕਿ ਨਹੀਂ ਯਾਰ, ਇਹਨਾਂ ਗੱਲਾਂ 'ਚ ਇਹਦੇ ਵਿੱਚ ਨਹੀਂ ਆਉਣਾ। ਪਰ ਜਦੋਂ ਇੱਕ ਪੜ੍ਹਿਆ ਲਿਖਿਆ ਕਪਲ, ਜਦੋਂ ਉਸ ਕਪਲ ਦੇ ਵਿੱਚੋਂ ਇੱਕ ਡਾਕਟਰ ਹੋਵੇ, ਤੁਹਾਨੂੰ ਕੋਈ ਗੱਲ ਕਹਿੰਦਾ ਹੋਵੇ ਤਾਂ ਤੁਸੀਂ ਸੰਜੀਦਾ ਲੈਂਦੇ ਹੋ, ਤੁਸੀਂ ਸੁਣਦੇ ਹੋ, ਔਰ ਘੱਟੋ ਘੱਟ ਉਦੋਂ ਜਦੋਂ ਉਸਨੇ ਉਹ ਚੀਜ਼ਾਂ ਆਪਣੇ ਆਪ ਤੇ ਅਪਲਾਈ ਕੀਤੀਆਂ ਹੋਣ। ਜੀ ਹਾਂ, ਮੈਂ ਗੱਲ ਕਰ ਰਿਹਾ ਨਵਜੋਤ ਸਿੱਧੂ ਜੋੜੇ ਦੀ। ਨਵਜੋਤ ਸਿੱਧੂ ਦੇ ਧਰਮ ਪਤਨੀ ਕੈਂਸਰ ਪੀੜਤ ਸੀਗੇ, ਕੈਂਸਰ ਨੂੰ ਉਹਨਾਂ ਨੇ ਹਰਾ ਕੇ ਜ਼ਿੰਦਗੀ ਦੀ ਜੰਗ ਜਿੱਤੀ ਹੈ ਔਰ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਉਹ ਕਰਦੇ ਨੇ। ਉਹ ਕਹਿੰਦੇ ਨੇ ਕਿ ਜੋ ਸਾਡੇ ਨਾਲ ਵਾਪਰਿਆ, ਜੋ ਅਸੀਂ ਕੀਤਾ, ਜਿਸ ਤਰੀਕੇ ਨਾਲ ਅਸੀਂ ਟ੍ਰੀਟਮੈਂਟ ਕੀਤਾ, ਉਹ ਅਸੀਂ ਹੋਰਨਾਂ ਨੂੰ ਵੀ ਵਿਧੀ ਦੱਸਣਾ ਚਾਹੁੰਦੇ ਹਾਂ ਔਰ ਉਹ ਉਸ ਤਰੀਕੇ ਨਾਲ ਕੈਂਸਰ ਨਾਲ ਫਾਈਟ ਕਰਕੇ ਬਚ ਸਕਦੇ ਨੇ। ਸਭ ਤੋਂ ਪਹਿਲਾਂ ਇੱਕ ਸਟੇਟਮੈਂਟ ਛੋਟੀ ਜਿਹੀ, ਵੈਸੇ ਤੁਸੀਂ ਬਹੁਤ ਵਾਰ ਸੁਣ ਲਈ, ਮੈਂ ਦੁਬਾਰਾ ਫਿਰ ਸੁਣਾ ਦਿੰਦਾ, ਉਸ ਤੋਂ ਬਾਅਦ ਚਰਚਾ ਨੂੰ ਅੱਗੇ ਤੋਰਦੇ ਹਾਂ ਕਿ ਇਸ ਚਰਚਾ ਦਾ ਮੁੱਢ ਕੀ ਹੈ।
कि कैंसर को अगर गैप दो खाने में, शुगर नहीं दो, कार्बोहाइड्रेट्स नहीं दो, रोटी, तो कैंसर के सेल खुद ब खुद मरने लगते हैं। तो शाम होने से पहले खाना खाया छह साढ़े छह और सवेरे अगले दिन दस बजे started the day with नींबू पानी, वार्म वाटर विद नींबू, उसके साथ कच्ची हल्दी, उसके साथ एक लहसुन और सेब का सिरका। उसके आधा घंटा बाद दस बारह नीम के पत्ते, और इसमें कोई पैसे नहीं लगते हैं। सीरियसली मैं सबको बोलना चाहता हूं कि ये ग्रेड फोर, स्टेज फोर से ये चालीस दिन में वापस आ गई थी। उसके बाद दस बारह नीम के पत्ते, तुलसी, नीम के पत्ते, तुलसी से ग्रीन ब्लड कहते हैं, तो doctors call it green blood. Photosynthesis होती है जो प्लांट्स में आती है, तो अगर आप पचास ग्राम के करीब पालक के पत्ते या ग्रीन पत्ते आप लें, और सबसे तकड़ी दवाई कैंसर की कड़वे और खट्टे तत्व बेरीज। सो वो जो खट्टा पदार्थ और नीम के पत्ते और हल्दी, अदरक, ये सवेरे देना है। चाय छुड़वाई तो चाय जो इंडियन स्पाइसेस, सिनेमन जिसे हम दालचीनी कहते हैं, सिनेमन, सिनेमन के साथ काली मिर्ची, लौंग। When the Britishers came, they came because of these spices, right? छोटी इलायची, इसको उबाल के इतना सा गुड़, बस वही इसका शुगर थी भाई, इतना सा गुड़ उसमें डाल के वो चाय, नो मिल्क, राइट। उसके बाद नट्स, गैप दिया और एक सफेद पेठे का जूस, व्हाइट ऐश गर्ड, उसका जूस।
ਸੋ ਅਜਿਹੀਆਂ ਹੋਰ ਵੀ ਬਹੁਤ ਸਾਰੇ ਨੁਸਖੇ, ਬਹੁਤ ਸਾਰੀਆਂ ਚੀਜ਼ਾਂ ਨਵਜੋਤ ਸਿੱਧੂ ਹੋਰਾਂ ਨੇ ਦੱਸੀਆਂ ਕਿ ਆਹ ਕੈਂਸਰ ਦੇ ਦੌਰਾਨ ਤੁਸੀਂ ਦੇ ਸਕਦੇ ਹੋ, ਜਿਸ ਦੇ ਨਾਲ ਤੁਸੀਂ ਕੈਂਸਰ ਤੋਂ ਜਿੱਤ ਸਕਦੇ ਹੋ। ਪਰ ਇਤਰਾਜ਼ ਕਿਉਂ ਹੈ ਇਹਨਾਂ ਚੀਜ਼ਾਂ ਤੇ? ਡਾਕਟਰ ਕਮਿਊਨਿਟੀ ਨੂੰ ਕਿਉਂ ਇਤਰਾਜ਼ ਹੈ, ਇਹ ਵੀ ਸਮਝਣਾ ਬੜਾ ਜ਼ਰੂਰੀ ਹੈ। ਨਵਜੋਤ ਸਿੱਧੂ ਦੇ ਦਾਅਵਿਆਂ ਉੱਤੇ ਡਾਕਟਰਾਂ ਨੇ ਕੁਝ ਇਤਰਾਜ਼ ਜਤਾਇਆ। ਉਹਨਾਂ ਨੇ ਕੀ ਇਤਰਾਜ਼ ਜਤਾਇਆ? ਉਹ ਕਹਿੰਦੇ ਨੇ ਕਿ ਡਾਕਟਰਾਂ ਵੱਲੋਂ ਨਵਜੋਤ ਸਿੱਧੂ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲਾਏ ਨੇ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਬਿਨਾਂ ਡਾਕਟਰੀ ਇਲਾਜ ਤੋਂ ਕੈਂਸਰ ਸੰਭਵ ਨਹੀਂ ਹੈ, ਕੈਂਸਰ ਠੀਕ ਨਹੀਂ ਹੋ ਸਕਦਾ। ਨਵਜੋਤ ਸਿੱਧੂ ਦਾ ਦਾਅਵਾ ਗੈਰ ਵਿਗਿਆਨਿਕ ਤੇ ਆਧਾਰਹੀਣ ਹੈ। ਟਾਟਾ ਮੈਮੋਰੀਅਲ ਹਸਪੀਟਲ ਨੇ ਇਹ ਪ੍ਰੈਸ ਨੋਟ ਜਾਰੀ ਕਰਕੇ ਕਿਹਾ। ਬੀਤੇ ਦਿਨੀ ਇਸ ਤੋਂ ਇਲਾਵਾ ਛੱਤੀਸਗੜ੍ਹ ਸਿਵਲ ਸੁਸਾਇਟੀ ਨੇ ਸਿੱਧੂ ਜੋੜੇ ਨੂੰ ਇੱਕ ਕਾਨੂੰਨੀ ਨੋਟਿਸ ਭੇਜਿਆ। ਸਿੱਧੂ ਜੋੜੇ ਨੂੰ ਅੱਠ ਸੌ ਪੰਜਾਹ ਕਰੋੜ ਰੁਪਏ ਦਾ ਇਹ ਨੋਟਿਸ ਭੇਜਿਆ ਗਿਆ। ਜਾਂ ਤਾਂ ਨਵਜੋਤ ਸਿੱਧੂ ਇਲਾਜ ਦੇ ਦਸਤਾਵੇਜ਼ ਸੱਤ ਦਿਨਾਂ ਦੇ ਅੰਦਰ ਅੰਦਰ ਦਾਖਲ ਕਰਾਉਣ, ਨਹੀਂ ਤਾਂ ਮਾਫੀ ਮੰਗਣ। ਇਹ ਵੀ ਦੱਸ ਦਈਏ ਕਿ ਨਵਜੋਤ ਸਿੱਧੂ ਨੇ ਇੱਥੇ ਇਹ ਜ਼ਿਕਰਯੋਗ ਹੈਗਾ, ਜਦੋਂ ਇਹ ਪ੍ਰੈਸ ਕਾਨਫਰੰਸ ਕੀਤੀ ਤੇ ਕੁਝ ਥਾਵਾਂ ਤੋਂ ਜਦੋਂ ਵਿਰੋਧ ਦਾ ਸਾਹਮਣਾ ਕਰਨਾ ਪਿਆ ਤਾਂ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਦੁਬਾਰਾ ਇੱਕ ਵੀਡੀਓ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਪਾਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਕੈਂਸਰ ਦਾ ਇਲਾਜ ਇਹਨਾਂ ਚੀਜ਼ਾਂ ਨਾਲ ਹੋ ਸਕਦਾ। ਉਹਨਾਂ ਨੇ ਕਿਹਾ ਕਿ ਟ੍ਰੀਟਮੈਂਟ ਦੇ ਨਾਲ ਨਾਲ ਤੁਸੀਂ ਇਹ ਚੀਜ਼ਾਂ ਵੀ ਲੈ ਸਕਦੇ ਹੋ ਜੋ ਸਹਾਈ ਸਿੱਧ ਹੋ ਸਕਦੀਆਂ ਨੇ, ਪਰ ਇਹ ਚੀਜ਼ਾਂ ਵੀ ਡਾਕਟਰੀ ਸਲਾਹ ਤੇ ਹੀ ਲੈਣੀਆਂ ਪੈਣੀਆਂ ਨੇ। ਪਰ ਹੁਣ ਇਹ ਮੁੱਦਾ ਜਿਹੜਾ ਉਹ ਖਾਸਾ ਹਾਈਲਾਈਟ ਵੀ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਆਮ ਲੋਕਾਂ ਦੀ ਕਿਉਰਿਓਸਿਟੀ ਬੜੀ ਵੱਧ ਜਾਂਦੀ ਹੈ ਨਾ ਕਿ ਜੇ ਇਹਨਾਂ ਚੀਜ਼ਾਂ ਦੇ ਨਾਲ ਠੀਕ ਹੋ ਸਕਦਾ ਤਾਂ ਡਾਕਟਰ ਸਲਾਹ ਕਿਉਂ ਨਹੀਂ ਦਿੰਦੇ, ਡਾਕਟਰ ਕਿਉਂ ਨਹੀਂ ਕਹਿੰਦੇ ਕਿ ਅਜਿਹਾ ਟ੍ਰੀਟਮੈਂਟ ਹੈ ਜਿਹੜਾ ਪਹਿਲੇ ਸੱਟਾ ਹੀ ਆਪਣੇ ਘਰ ਸ਼ੁਰੂ ਕਰ ਦਿਓ, ਜਿਸ ਦੇ ਨਾਲ ਤੁਸੀਂ ਬਚ ਵੀ ਸਕਦੇ ਹੋ। ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਦੇ ਲਈ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਮੌਜੂਦ ਨੇ, ਸਾਬਕਾ ਰਜਿਸਟਰਾਰ ਨੇ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ। ਮੇਰੇ ਨਾਲ ਡਾਕਟਰ ਸੰਦੀਪ ਕੁੱਕਰ ਸਾਹਿਬ ਮੌਜੂਦ ਨੇ, ਡਾਇਰੈਕਟਰ ਨੇ ਮੈਡੀਕਲ ਓਨਕੋਲੋਜੀ ਸੋਹਾਣਾ ਹਸਪੀਟਲ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਗਰਗ ਸਾਹਿਬ, ਸ਼ੁਰੂਆਤ ਮੈਂ ਤੁਹਾਡੇ ਤੋਂ ਕਰਾਂਗਾ, ਇਸ ਪੂਰੇ ਮੁੱਦੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਹਾਲਾਂਕਿ ਨਵਜੋਤ ਸਿੱਧੂ ਜੋੜੇ ਦੀ ਭਾਵਨਾ ਦਾ ਵੀ ਆਪਾਂ ਧਿਆਨ ਰੱਖਦੇ ਹਾਂ, ਉਹਨਾਂ ਦੀ ਨੀਅਤ ਤੇ ਨੀਤੀ ਤਾਂ ਇਹ ਹੋਏਗੀ ਕਿ ਜੋ ਜੇ ਅਸੀਂ ਆਪਣੇ ਘਰ ਦਾ ਜੀਅ ਬਚਾ ਲਿਆ ਤਾਂ ਹੋਰਾਂ ਦੇ ਘਰ ਤੇ ਜੀਅ ਵੀ ਬਚਣੇ ਚਾਹੀਦੇ ਨੇ। ਪਰ ਕਈ ਥਾਵਾਂ ਤੇ ਉਹਨਾਂ ਨੂੰ ਡਾਕਟਰ ਨੂੰ ਜਾਂ ਹਸਪੀਟਲਸ ਨੂੰ ਇਹ ਇਤਰਾਜ਼ ਹੈ ਕਿ ਇਸ ਦੇ ਨਾਲ ਅਗਿਆਨਤਾ ਜ਼ਿਆਦਾ ਫੈਲੇਗੀ, ਇਸ ਦੇ ਨਾਲ ਲੋਕਾਂ ਦੇ ਵਿੱਚ ਅਵੇਅਰਨੈਸ ਘੱਟ ਤੇ ਲੋਕਾਂ ਦੇ ਵਿੱਚ ਭੰਬਲ ਭੂਸਾ ਜ਼ਿਆਦਾ ਫੈਲੇਗਾ।
ਦੇਖੋ, ਗੱਲ ਇਹ ਹੈ Harpreet Singh ਜੀ, ਜਿਹੜਾ ਕੁਝ ਨਵਜੋਤ ਸਿੰਘ ਸਿੱਧੂ ਨੇ ਕਿਹਾ, ਉਹਦੇ ਵਿੱਚ ਜਿਹੜਾ ਇੱਕ ਪ੍ਰੈਸ਼ਰ ਸੀ, ਗੱਲ ਜ਼ੋਰ ਸੀ ਜਿਹੜੀ ਗੱਲ ਤੇ ਜਿਹਨੂੰ ਆਪਾਂ ਕਹੀਏ, ਉਹ ਜ਼ੋਰ ਇਸ ਤਰ੍ਹਾਂ ਲੱਗਦਾ ਹੈ ਸੁਣਨ ਵਾਲੇ ਨੂੰ ਵੀ।
ਜੀ ਜੀ ਜੀ
ਮੈਂ ਸੁਣਿਆ, ਮੈਂ ਉਹਨੂੰ ਉਦੋਂ ਹੀ ਡਿਸਕਾਰਡ ਕਰਤਾ ਸੀ, ਛੱਡਤਾ ਸੀ ਵੀ ਇਹ ਨਹੀਂ ਹੈ, ਕਿਉਂਕਿ ਇਹਦੇ ਉੱਤੇ ਅਖਬਾਰ ਦੇ ਵਿੱਚ ਮੇਰੀ ਬਹਿਸ ਵੀ ਚੱਲੀ ਸੀ।
ਜੀ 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 ਹਾਂ ਜੀ।
ਪੰਜਾਬੀ ਟ੍ਰਿਬਿਊਨ 'ਚ ਕਿਸੇ ਨੇ ਲਿਖਿਆ ਵੀ ਵਰਤ ਨਾਲ ਆਹ ਕੁਝ ਹੁੰਦਾ।
ਹਾਂ।
ਭਾਰਤ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਸਾਡੇ ਦੇਸ਼ ਦੀ ਰਾਜ ਕਰਦੀ ਪਾਰਟੀ ਇਹ ਸਾਰਾ ਕੁਝ ਦੱਸ ਰਹੀ ਹੈ। ਤੇ ਜਿਹੜਾ ਆ ਮੈਂ ਹੁਣੀ ਦਿਖਾ ਰਿਹਾ, ਆਹ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ।
ਜੀ।
ਇਹ ਨੈਸ਼ਨਲ ਐਜੂਕੇਸ਼ਨ ਪਾਲਿਸੀ ਸਾਡੇ ਦਰਸ਼ਕ ਦੇਖ ਸਕਦੇ ਨੇ।
ਬਿਲਕੁਲ ਠੀਕ ਹੈ, ਦੇਖ ਰਹੇ ਹਾਂ।
ਇਹਦੇ ਵਿੱਚ ਲਿਖਿਆ ਹੈ ਕਿ ਡਾਕਟਰੀ ਵਿਗਿਆਨ ਨੂੰ, ਮੈਂ ਤਾਂ ਕਹਿਣਾ ਵੀ ਜਿਨ੍ਹਾਂ ਦੇ ਦਰਦ ਹੋਇਆ, ਕਹਿੰਦੇ that the people exercise plural choices in health care.
ਹਾਂ,
Health care ਚ ਲੋਕ ਕਈ ਤਰ੍ਹਾਂ ਦੇ ਇਲਾਜ ਕਰਾਉਂਦੇ ਨੇ।
ਠੀਕ ਹੈ।
Our health care education system must be integrative, meaning thereby that all students of allopathic medical education must have a basic understanding of Ayurveda, Yoga and naturopathy, Unani, Siddha and homeopathy, Ayush and vice versa.
ਹੂੰ ਹੂੰ
ਇਹਨਾਂ ਦੋਹਾਂ ਸਿਸਟਮਾਂ ਦਾ, ਦੋਹਾਂ ਪ੍ਰਣਾਲੀਆਂ ਦਾ ਆਪਸ ਵਿੱਚ ਨਾ ਕੋਈ ਵਿਗਿਆਨਕ ਆਧਾਰ ਹੈ ਮੇਲ ਖਾਂਦਾ, ਨਾ ਇਹਨਾਂ ਦਾ ਵੈਸੇ ਸਮਝ ਦਾ ਆਧਾਰ ਹੈ।
ਜੀ ਹੂੰ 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 ਹੂੰ
ਇਹ ਸਾਰੇ ਜੇ ਭਾਰਤ ਦੀ ਸਿੱਖਿਆ ਨੀਤੀ ਕਹਿ ਰਹੀ ਹੈ, ਉਦੋਂ ਤਾਂ ਟਾਟਾ ਮੈਮੋਰੀਅਲ ਵਾਲਿਆਂ ਨੂੰ, ਛੱਤੀਸਗੜ੍ਹ ਦੀ ਸੁਸਾਇਟੀ ਨੂੰ ਕੋਈ ਦੁੱਖ ਨਹੀਂ ਹੋਇਆ ਵੀ ਆਹ ਤਾਂ ਤੁਸੀਂ ਜਮਾਂ ਹੀ ਨਵਜੋਤ ਸਿੱਧੂ ਨੇ ਇੱਕ ਬਿਆਨ ਦਿੱਤਾ, ਆਹ ਤਾਂ ਪਾਲਿਸੀ ਦਾ ਹਿੱਸਾ ਹੈ, ਜਿਹੜੀ ਪਾਲਿਸੀ ਲਾਗੂ ਕਰੀ ਜਾਂਦੀ ਹੈ, ਜਿਹੜੀ ਪਾਲਿਸੀ ਪਾਸ ਹੋ ਕੇ ਲਾਈ ਜਾ ਰਹੀ ਹੈ।
ਹੂੰ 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 ਜੀ ਹੂੰ ਹੂੰ
ਦੂਜੀ ਗੱਲ, ਜਿੱਦੇ ਮੈਂ ਕਹਿੰਦਾ ਇਹ ਗਲਤ ਹੈ, ਨਵਜੋਤ ਸਿੱਧੂ ਨੇ ਜਿਹੜਾ ਐਨ ਪੂਰਾ ਦਾਅਵਾ ਇਸ ਤਰ੍ਹਾਂ ਕਰਤਾ, ਬਾਅਦ ਚ ਭਾਵੇਂ ਉਹਨੇ ਕਹਿਤਾ, ਉਹ ਪਹਿਲਾਂ ਹੀ ਨਾ ਕਹਿੰਦਾ, ਉਹ ਸਿਆਸਤਦਾਨ ਹੈ, ਉਹਨੂੰ ਸੋਚ ਕੇ ਕਹਿਣਾ ਚਾਹੀਦਾ ਸੀ।
ਹਾਂ ਹੂੰ ਹਾਂ, ਬਿਲਕੁਲ ਠੀਕ।
ਦੂਜੀ ਗੱਲ ਉਹਨੇ ਜਿਹੜੀ ਕਹੀ ਵੀ ਜਦ ਕਰੋਨਾ ਦੇ ਵਿੱਚ ਕਿਹਾ ਗਿਆ ਟੱਲੀਆਂ ਖੜਕਾਓ, ਘੰਟੀ ਵਜਾਓ, ਰਾਤ ਨੂੰ ਅੱਠ ਵਜੇ ਨੌ ਵੱਜ ਕੇ ਨੌ ਮਿੰਟ ਤੇ ਨੌ ਮਿੰਟ ਵਾਸਤੇ ਲਾਈਟ ਬੰਦ ਕਰੋ, ਉਹਦੇ ਤਾਂ ਇਹ ਕੋਈ ਬੋਲਿਆ ਨਹੀਂ ਵੀ ਭਾਈ ਆਹ ਕਿਹੜਾ ਇਲਾਜ ਆ ਗਿਆ ਕਰੋਨਾ ਦਾ।
ਹੂੰ ਹੂੰ
ਸੋ ਮੇਰਾ ਮੇਰਾ ਵੱਡਾ ਸਵਾਲ ਇਹ ਹੈ ਵੀ ਇਹ ਜਿਹੜਾ ਨੋਟਿਸ ਵਗੈਰਾ ਦਿੱਤਾ ਗਿਆ ਹੈ, ਨਾ ਤਾਂ ਇਹ ਕੋਈ ਤਰੀਕਾ ਹੈ। ਉਹਨੇ ਕਹਿਤਾ, ਉਹਨੂੰ ਤੁਸੀਂ ਕਹੋ ਵੀ ਇਹ ਗਲਤ ਹੈ ਜੀ।
ਹੂੰ ਹਾਂ, ਕਾਊਂਟਰ ਕਰਕੇ ਖਤਮ ਕਰਤਾ।
ਤੁਸੀਂ ਨੋਟਿਸ ਦਿੰਦੇ ਹੋ, ਤੁਸੀਂ ਕਰੋੜਾਂ ਰੁਪਏ ਦੀ ਗੱਲ ਕਰਦੇ ਹੋ, ਤੁਸੀਂ ਨੋਟਿਸ ਦਿਓ ਜਿੱਦਾਂ ਟੱਲੀਆਂ ਖੜਕਾਈਆਂ ਗਈਆਂ ਸੀ ਕਰੋਨਾ ਦੇ ਇਲਾਜ ਵਾਸਤੇ, ਜਿੱਦੇ ਪੂਰੀ ਨੇਸ਼ਨ ਨੂੰ ਕਿਹਾ ਗਿਆ ਸੀ ਲਾਈਟਾਂ ਬੰਦ ਕਰੋ, ਉਹਦੇ ਉੱਤੇ ਕਿਉਂ ਨਹੀਂ ਨੋਟਿਸ ਦਿੱਤਾ ਬਈ?
ਹੂੰ ਹੂੰ
ਜਾਂ ਕੋਈ ਟੱਲੀਆਂ ਖੜਾ ਕੇ ਕਰੋਨਾ ਠੀਕ ਕਰਕੇ ਦਿਖਾਵੇ। ਜਿੱਦੇ ਤੁਸੀਂ ਰਾਮਦੇਵ ਦੀ ਕੋਰੋਨਾ ਦਿੱਤੀ ਬਿਨਾਂ ਕਿਸੇ ਟੈਸਟ ਦੇ, ਅੰਨਾ ਰੁਪਈਆ ਉਹ ਕਮਾ ਗਿਆ, ਉਹਦੇ ਤਾਂ ਕੋਈ ਬੋਲਿਆ ਨਹੀਂ, ਆ ਆ ਐਲੋਪੈਥੀ ਦਾ ਨਹੀਂ ਬੋਲੇ।
ਜੀ।
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਇਹ ਪੋਲੀਟੀਕਲ ਗਿਮਕ ਹੈ।
ਹੂੰ
ਨਵਜੋਤ ਸਿੱਧੂ ਦੀ ਸਟੇਟਮੈਂਟ ਗਲਤ ਸੀ, ਉਹਨੂੰ ਇਦਾਂ ਦੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ।
ਹਾਂ ਹੂੰ
ਪਰ ਕੈਂਸਰ ਦੇ ਵਿੱਚ ਸੈਂਕੜੇ ਐਸੀਆਂ ਚੀਜ਼ਾਂ ਨੇ ਜਿਹੜੀਆਂ ਐਲੋਪੈਥੀ ਨੂੰ ਵੀ ਅਸੀਂ ਸਮਝ ਨਹੀਂ ਹੈਗੀ, ਜਿੰਨੇ ਮਰਜ਼ੀ ਅੰਕੋਲੋਜਿਸਟ ਨੇ।
ਹੂੰ ਜੀ ਜੀ
ਮੈਂ ਤੁਹਾਨੂੰ ਉਹ ਵੀ ਬੰਦੇ ਦਿਖਾ ਦਿੰਦਾ ਜਿਨ੍ਹਾਂ ਨੇ ਓਹੜ ਪੁਹੜ ਨਾਲ ਵੀ ਠੀਕ ਕਰਿਆ, ਉਹ ਵੀ ਦਿਖਾ ਦਿੰਦਾ ਜਿਹੜੇ ਐਲੋਪੈਥੀ ਨਾਲ ਜ਼ੋਰ ਲਾ ਕੇ ਵੀ ਮਰੇ ਨੇ, ਉਹ ਵੀ ਦਿਖਾ ਦਿੰਦਾ ਜਿਹੜੇ ਓਹੜ ਪੁਹੜ ਨਾਲ ਹੋਰ ਜ਼ਿਆਦਾ ਖਰਾਬ ਹੋਏ ਨੇ, ਉਹ ਵੀ ਦਿਖਾ ਦਿੰਦਾ ਜਿਹੜੇ ਐਲੋਪੈਥੀ ਦੇ ਨਾਲ ਠੀਕ ਹੋਏ ਨੇ।
ਹੂੰ ਜੀ ਹੂੰ ਠੀਕ ਹੋਏ ਨੇ।
ਸੋ ਇਸ ਕਰਕੇ ਸਿਸਟਮ ਦੇ ਵਿੱਚ ਬੰਦਿਆਂ ਨੂੰ ਆਪਦੇ ਆਪ ਤੇ ਛੱਡਣਾ ਜ਼ਰੂਰੀ ਹੈ।
ਹੂੰ ਹੂੰ ਨਹੀਂ, ਮੇਰੇ ਮੇਰੇ ਕਹਿਣ ਦਾ ਭਾਵ ਇਹ ਹੈ ਗਰਗ ਸਾਹਿਬ, ਗਰਗ ਸਾਹਿਬ, ਹੁੰਦਾ ਕੀ ਹੈ ਨਾ, ਜੇ ਤੁਹਾਡੇ ਘਰ ਦੇ ਵਿੱਚ ਕੋਈ ਪੇਸ਼ੈਂਟ ਹੈ ਨਾ, ਉਹ ਤੇ ਉਹ ਪੇਸ਼ੈਂਟ ਮਤਲਬ ਉਸ ਸਟੇਜ ਤੇ ਪਹੁੰਚ ਚੁੱਕਾ ਜਿੱਥੇ ਤੁਹਾਨੂੰ ਪਤਾ ਨਹੀਂ ਕਿ ਕੀ ਹੋਏਗਾ ਕੀ ਨਹੀਂ ਹੋਏਗਾ, ਉਸ ਵਕਤ ਜਦੋਂ ਇਦਾਂ ਦੀ ਕੋਈ ਵੀਡੀਓ ਆਉਂਦੀ ਹੈ ਤਾਂ ਤੁਸੀਂ ਹਰ ਉਹ ਚਾਰਾਜੋਈ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿ ਮੇਰੇ ਘਰ ਦਾ ਜੀ ਬਚ ਜੇ, ਭਾਵੇਂ ਉਹਦਾ ਉਸ ਦੇ ਨਾਲ ਨੁਕਸਾਨ ਹੀ ਕਿਉਂ ਨਾ ਹੋ ਜੇ।
ਇਹ ਨਾ ਐਲੋਪੈਥ ਦਾਅਵਾ ਕਰ ਸਕਣ ਵੀ ਕੈਂਸਰ ਦਾ ਸਾਨੂੰ ਹੀ ਪਤਾ ਹੈ। ਜੀ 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 ਹਾਂ, ਨਹੀਂ, ਇਹ ਇਹ ਜਿਹੜਾ ਕੁਛ ਉਹਨੇ ਖਾਣ ਨੂੰ ਕਿਹਾ, ਉਹਦੇ ਨਾਲ ਕੋਈ ਨੁਕਸਾਨ ਵਾਲੀ ਤਾਂ ਗੱਲ ਹੈ ਹੀ ਨਹੀਂ।
ਹੂੰ
ਦੱਸੋ, ਹਲਦੀ ਨਾਲ ਕੀ ਨੁਕਸਾਨ ਹੁੰਦਾ?
ਹੂੰ
ਲਸਣ ਨਾਲ ਕੀ ਨੁਕਸਾਨ ਹੁੰਦਾ?
ਹੂੰ ਹੂੰ
ਨਿੰਬੂ ਪਾਣੀ ਨਾਲ ਕੀ ਹੁੰਦਾ? ਸ਼ਾਮ ਨੂੰ ਰੋਟੀ ਪੰਜ ਵਜੇ ਖਾ ਲਓ ਤੇ ਦੂਜੇ ਦਿਨ ਦਸ ਵਜੇ ਖਾਓ, ਉਹਦੇ ਨਾਲ ਕਾਹਦਾ ਨੁਕਸਾਨ ਹੁੰਦਾ?
ਹੂੰ
ਫਰੂਟ ਖਾਓ, ਉਹਦੇ ਨਾਲ ਕਿਹੜਾ ਨੁਕਸਾਨ ਹੁੰਦਾ?
ਹੂੰ
ਉਹਨੇ ਇਹ ਤਾਂ ਕਿਹਾ ਹੀ ਨਹੀਂ ਵੀ ਇਲਾਜ ਬੰਦ ਕਰ ਦਿਓ।
ਹੂੰ ਹੂੰ ਹੂੰ
ਉਹਨੇ ਜਿਹੜਾ ਦਾਅਵਾ ਵੱਡਾ ਕਰ ਲਿਆ, ਜਿਹੜਾ ਗਲਤ ਹੈ, ਕਿ ਚਾਲੀ ਦਿਨ ਦੇ ਵਿੱਚ ਆਹ ਕੁਛ ਕਰਨ ਨਾਲ ਮੇਰੀ ਘਰਵਾਲੀ, ਜਿਹਦਾ ਪੂਰੇ ਇੰਨੇ ਮੈਟਸ ਸੀਗੇ, ਮੈਟ ਕਹਿੰਦੇ ਸੀ ਉਹਨੂੰ, ਜਿਹੜੇ ਉਹ ਦਾਗ ਸੀਗੇ ਫੇਫੜੇ ਸਾਰੇ ਦੂਰ ਹੋ ਗਏ, ਡਾਕਟਰ ਵੀ ਹੈਰਾਨ ਹੋ ਗਿਆ ਵੀ ਹੁਣ ਤਾਂ ਤੁਸੀਂ ਬਿਲਕੁਲ ਠੀਕ ਹੋ।
ਹਾਂਜੀ, ਹੂੰ ਇਹ ਪੋਸੀਬਲ ਨਹੀਂ ਹੈ।
ਇਹ ਦਾਅਵਾ ਹੈ ਜਿਹੜਾ, ਇਹ ਜ਼ਰੂਰ ਨਹੀਂ ਕਰਨਾ ਚਾਹੀਦਾ।
ਹੂੰ ਚਲੋ ਠੀਕ ਹੈ, ਮੈਂ ਤੁਹਾਡੇ ਕੋਲ ਆ ਗਿਆ। ਡਾਕਟਰ ਸੰਦੀਪ ਵੀ ਮੇਰੇ ਨਾਲ ਜੁੜੇ ਹੋਏ ਨੇ। ਡਾਕਟਰ ਸਾਹਿਬ, ਤੁਸੀਂ ਇਸ ਪੂਰੇ ਮੁੱਦੇ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਤੁਹਾਡੇ ਕੋਲ ਬਹੁਤ ਸਾਰੇ ਪੇਸ਼ੈਂਟਸ, ਕੈਂਸਰ ਦੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਦਾ ਟ੍ਰੀਟਮੈਂਟ ਤੁਸੀਂ ਕਰਦੇ ਹੋ, ਉਹ ਵੀ ਇਦਾਂ ਦੇ ਸਵਾਲ ਤੁਹਾਡੇ ਨਾਲ ਕਰਦੇ ਹੋਣ, ਡਾਕਟਰ ਸਾਹਿਬ ਕੀ ਖਾਈਏ ਕੀ ਨਾ ਖਾਈਏ, ਘਰੇਲੂ ਇਲਾਜ ਇੱਦਾਂ ਚੱਲਦਾ ਰਹੇ, ਹਲਦੀ ਨਿੰਮ ਫਲਾਣਾ ਟਿਮਕਾ ਕਰਦੇ ਰਹੀਏ। ਇਸ ਪ੍ਰਕਿਰਿਆ ਤੋਂ ਬਾਅਦ ਜਿਹੜਾ ਸਿੱਧੂ ਜੋੜੇ ਵੱਲੋਂ ਦਾਅਵਾ ਕੀਤਾ ਗਿਆ, ਕਿਉਂਕਿ ਜਦੋਂ ਇੱਕ ਪੇਸ਼ੈਂਟ ਠੀਕ ਹੋ ਜਾਂਦਾ ਨਾ, ਫਿਰ ਇੱਕ ਆਸ ਦੀ ਕਿਰਨ ਦਿਖਾਈ ਦੇਣ ਲੱਗ ਜਾਂਦੀ ਹੈ ਕਿ ਯਾਰ ਜੇ ਉਹਦੇ ਘਰ ਦਾ ਜੀ ਬਚ ਗਿਆ ਫਿਰ why not we try.
ਜੀ ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਦਰ ਸਾਰੇ ਦਰਸ਼ਕਾਂ ਨੂੰ ਨਮਸਕਾਰ।
ਜੀ
ਇਹ ਜੋ ਜੋ ਵੀ ਵੀਡੀਓ ਸਾਹਮਣੇ ਆਈ ਹੈ, ਉਹਦੇ ਪਿੱਛੇ ਇੱਕ ਮੂਲ ਰੂਪ ਤੋਂ ਆਪਾਂ ਜੋ ਕੈਂਸਰ ਦਾ ਟ੍ਰੀਟਮੈਂਟ ਕਰਦੇ ਹਾਂ, it is evidence based medicine.
ਠੀਕ ਹੈ।
ਐਵੀਡੈਂਸ ਬੇਸਡ ਮੈਡੀਸਿਨ ਦਾ ਮਤਲਬ ਹੈ ਕਿ ਹਜ਼ਾਰੋਂ ਲੱਖੋਂ ਟ੍ਰਾਇਲਸ ਕਰਨ ਦੇ ਬਾਅਦ ਕੋਈ ਇੱਕ ਪਾਰਟਿਕੂਲਰ ਦਵਾਈ ਇਜਾਦ ਹੁੰਦੀ ਹੈ, ਜੋ ਕਿ ਮੰਨਿਆ ਜਾਂਦਾ ਹੈ ਕਿ ਜ਼ਿਆਦਾਤਰ ਲੋਕਾਂ ਨੂੰ ਉਸ ਦਵਾਈ ਦਾ ਫਾਇਦਾ ਮਿਲੇਗਾ ਜਾਂ ਉਸ ਪਾਰਟਿਕੂਲਰ ਦਵਾਈ ਦੇ ਨਾਲ ਮਰੀਜ਼ ਠੀਕ ਹੋ ਸਕਦੇ ਨੇ ਤੇ ਇੰਨਾ ਇੱਕ ਬੈਨੀਫਿਟ ਮਰੀਜ਼ ਨੂੰ ਲਾਈਫ ਦਾ ਮਿਲੇਗਾ।
ਹੂੰ ਹੂੰ ਹੂੰ
ਸੋ ਆਪਾਂ ਅੱਜ ਟਵੰਟੀ ਫਸਟ ਸੈਂਚੁਰੀ 'ਚ ਆਪਾਂ ਐਵੀਡੈਂਸ ਬੇਸਡ ਮੈਡੀਸਿਨ ਪ੍ਰੈਕਟਿਸ ਕਰ ਰਹੇ ਹਾਂ।
ਹੂੰ
ਕੋਈ ਵੀ ਚੀਜ਼, ਕੋਈ ਵੀ ਇਲਾਜ, ਚਾਹੇ ਉਹ ਕਿਸੇ ਵੀ ਕੈਂਸਰ ਦਾ ਹੋਏ, ਚਾਹੇ ਉਹ ਬ੍ਰੈਸਟ ਕੈਂਸਰ ਹੈ, ਲੰਗ ਕੈਂਸਰ ਹੈ, ਪ੍ਰੋਸਟੇਟ ਕੈਂਸਰ ਹੈ, ਉਹਦੇ ਪਿੱਛੇ ਬਹੁਤ ਸਾਰਾ ਰਿਸਰਚ ਜੁੜਿਆ ਹੋਇਆ ਹੈ ਜੋ ਤੁਹਾਨੂੰ ਇਹ ਗਾਈਡ ਕਰਦਾ ਹੈ ਕਿ ਪੇਸ਼ੈਂਟ ਦਾ ਟ੍ਰੀਟਮੈਂਟ ਕਿਸ ਤਰੀਕੇ ਨਾਲ ਹੋਣਾ ਚਾਹੀਦਾ।
ਜੀ।
ਸੋ ਸਭ ਤੋਂ ਪਹਿਲੀ ਗੱਲ, ਠੀਕ ਹੈ, ਆਪਾਂ ਘਰੇਲੂ ਨੁਸਖੇ ਅਪਣਾਉਣ ਨੂੰ ਕਹਿ ਰਹੇ ਹਾਂ, ਚਾਹੇ ਉਹ ਟਰਮਰਿਕ ਹੋਏ, ਕਰਕਿਊਮਿਨ ਹੋਏ, ਹਲਦੀ ਹੋਏ।
ਹੂੰ
ਸੋ ਇਹ ਚੀਜ਼ਾਂ ਨੂੰ ਤੁਸੀਂ ਸੈਕੰਡਰੀ ਤੌਰ ਤੇ ਲੈ ਸਕਦੇ ਹੋ, ਆਪਣੀ ਡਾਈਟ ਵਿੱਚ ਚੇਂਜਸ ਕਰ ਸਕਦੇ ਹੋ ਤਾਂ ਕਿ ਤੁਹਾਡਾ ਇਮਿਊਨਿਟੀ ਬਰਕਰਾਰ ਰਹੇ, ਤੁਹਾਡੀ ਬਾਡੀ ਨੂੰ ਉਹ ਐਂਟੀਆਕਸੀਡੈਂਟਸ ਮਿਲਣ ਜੋ ਕਈ ਵਾਰ ਆਦਮੀ ਆਪਣੀ ਡਾਈਟ ਵਿੱਚ ਇਗਨੋਰ ਕਰ ਜਾਂਦਾ ਹੈ, ਰਾਈਟ?
ਜੀ। ਹੂੰ
ਸੋ ਜੋ ਸਿੱਧੂ ਸਾਹਿਬ ਦੀ ਸਟੇਟਮੈਂਟ ਹੈ, ਮੈਨੂੰ ਲੱਗਦਾ ਉਹ ਜੋ ਪ੍ਰਾਇਮਰੀ ਫੋਕਸ ਸੀਗਾ ਉਹ ਟ੍ਰੀਟਮੈਂਟ ਤੋਂ ਹਟ ਕੇ, ਹਾਲਾਂਕਿ ਮੈਨੂੰ ਲੱਗਦਾ ਅਗਰ ਉਹ ਟ੍ਰੀਟਮੈਂਟ ਦੇ ਬਾਰੇ ਦੱਸਣਗੇ ਤਾਂ ਉਹ ਸਾਰੀ ਚੀਜ਼ਾਂ ਪਬਲਿਕ ਨੂੰ ਦੱਸ ਸਕਦੇ ਸੀ ਵੀ ਇਸ ਟ੍ਰੀਟਮੈਂਟ ਦੇ ਅੰਦਰ ਦੌਰਾਨ ਸਰਜਰੀ ਵੀ ਹੋਈ ਹੈ, ਕੀਮੋਥੈਰੇਪੀ ਵੀ ਹੋਈ ਹੈ, ਰੇਡੀਏਸ਼ਨ ਵੀ ਹੋਇਆ।
ਕੀਮੋ ਕੀਮੋ ਵੀ ਹੋਈ, ਹਾਂ,
ਉਹ ਜੋ ਟ੍ਰੀਟਮੈਂਟ ਫੋਰਨ ਚ ਫੋਲੋ ਹੁੰਦਾ, ਉਹ ਸਾਰਾ ਪ੍ਰੋਟੋਕਾਲ ਇੰਡੀਆ ਚ ਫੋਲੋ ਹੋਇਆ ਹੈ। Plus in addition to that, diet ਤੇ ਕੁਝ ਸਪੈਸ਼ਲ ਫੋਕਸ ਜੋ ਅਸੀਂ ਕਰਿਆ, ਉਹਦੇ ਨਾਲ ਲੋਕਾਂ ਨੂੰ, ਹੋਰ ਲੋਕਾਂ ਨੂੰ ਵੀ ਫਾਇਦਾ ਮਿਲ ਸਕਦਾ ਹੈ। So I agree there are certain food products ਜਿਹਦੇ ਨਾਲ ਕਿ ਤੁਹਾਡੀ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈ ਤੇ ਉਹ ਇੰਪਰੂਵ ਹੋ, but on top of it ਮੈਨੂੰ ਲੱਗਦਾ ਹੈ ਕਿ ਪ੍ਰਾਇਮਰੀ ਟ੍ਰੀਟਮੈਂਟ ਤੋਂ ਫੋਕਸ ਇੱਕ ਕੈਂਸਰ ਐਕਸਪਰਟ ਦੁਆਰਾ ਹੀ ਕੀਤਾ ਜਾ ਸਕਦਾ ਹੈ, ਜਿਹਦੇ ਅੰਦਰ ਕਿ ਹੁਣ ਆਪਾਂ ਪਹਿਲੇ ਵੀ ਗੱਲ ਕੀਤੀ ਹੈ ਕਿ ਹਰ ਕੈਂਸਰ ਨੂੰ ਟਰੀਟ ਕਰਨ ਵਾਸਤੇ ਸਰਜੀਕਲ ਔਂਕੋਲੋਜੀ ਦਾ ਰੋਲ ਅਲੱਗ ਹੈ, ਰੇਡੀਏਸ਼ਨ ਔਂਕੋਲੋਜੀ ਦਾ ਰੋਲ ਅਲੱਗ ਹੈ, ਮੈਡੀਕਲ ਔਂਕੋਲੋਜੀ ਦਾ ਰੋਲ ਅਲੱਗ ਹੈ।
ਬਿਲਕੁਲ ਠੀਕ।
ਸੋ ਇਸ ਪਲੇਟਫਾਰਮ ਤੋਂ ਤਾਂ ਮੈਂ ਇਹੀ ਕਹਿਣਾ ਚਾਹਨਾ ਕਿ ਜੋ ਵੀ ਸੁਣਨ ਵਾਲੇ ਹੈ, ਗੁੰਮਰਾਹ ਨਾ ਹੋ, ਆਪਣੇ ਡਾਕਟਰ ਕੋਲ ਆਪਣੇ ਬਿਮਾਰੀ ਦੀ, ਆਪਣੇ ਸਟੇਜ ਬਾਰੇ ਜਾਣਕਾਰੀ ਲਓ ਤਾਂ ਕਿ ਇਹ ਪ੍ਰੋਪਰ ਤਰੀਕੇ ਨਾਲ ਇਲਾਜ ਕੀਤਾ ਜਾ ਸਕੇ।
ਠੀਕ, ਮੈਂ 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 ਉਸੇ ਗੱਲ ਤੇ ਵਾਪਸ ਆ ਰਿਹਾ ਸੀਗਾ ਜਦੋਂ ਜਿਵੇਂ ਡਾਕਟਰ ਡਾਕਟਰ ਸਾਹਿਬ ਨੇ ਵੀ ਕਿਹਾ, ਡਾਕਟਰ ਗਰਗ ਹੋਰਾਂ ਨੇ ਵੀ ਕਿਹਾ ਕਿ ਜਦੋਂ ਉਹਨਾਂ ਨੇ ਵੀ ਸੁਣਿਆ ਤਾਂ ਪਹਿਲੇ ਸੱਟੇ ਸੁਣਨ ਦੇ ਵਿੱਚ ਇਹੀ ਲੱਗਦਾ ਹੈ, ਜੋ ਮੈਂ ਵੀ ਸੁਣਿਆ, ਕਿ ਉਹ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਤੁਸੀਂ ਆਹ ਚੀਜ਼ਾਂ ਖਾ ਲਓਗੇ ਤਾਂ ਕੈਂਸਰ ਤੋਂ ਤੁਹਾਨੂੰ ਨਿਜਾਤ ਮਿਲ ਜੇਗੀ, ਜਦਕਿ ਅਜਿਹਾ ਨਹੀਂ ਹੈ। ਫਿਰ ਦੂਜੇ ਦਿਨ ਜਦੋਂ ਇੱਕ ਵੀਡੀਓ ਆਉਂਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਜੋ ਤੁਹਾਡਾ ਟ੍ਰੀਟਮੈਂਟ ਡਾਕਟਰ ਦੇ ਰਾਹੀਂ ਚੱਲ ਰਿਹਾ ਉਹ ਤਾਂ ਚੱਲਦਾ ਰਹੇਗਾ, ਉਹਦੇ ਵਿੱਚ ਤੁਸੀਂ ਕੋਈ ਬਦਲਾਅ ਨਹੀਂ ਕਰਨਾ, ਇਹ ਤੁਸੀਂ ਐਡ ਔਨ ਕਰ ਸਕਦੇ ਹੋ, ਐਡੀਸ਼ਨਲ ਕਰ ਸਕਦੇ ਹੋ, ਉਹ ਵੀ ਡਾਕਟਰ ਦੀ ਸਲਾਹ ਦੇ ਨਾਲ। ਮਤਲਬ ਤੁਸੀਂ ਵੀ ਇਹੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਡਾਕਟਰੀ ਇਲਾਜ ਹੈ, ਡਾਕਟਰੀ ਟ੍ਰੀਟਮੈਂਟ ਹੈ, ਉਹ ਤਾਂ ਚੱਲਦਾ ਰਹੇ, ਜੇ ਤੁਸੀਂ ਕੁਝ ਇਦਾਂ ਦਾ ਐਡ ਔਨ ਕਰਨਾ ਚਾਹੁੰਦੇ ਹੋ ਉਹ ਸੈਕੰਡਰੀ ਚੀਜ਼ ਹੈ, ਉਹ ਪ੍ਰਾਇਮਰੀ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਉਹਦੇ ਨਾਲ ਹੀ ਠੀਕ ਹੋ ਜਾਓਗੇ।
ਐਬਸੋਲੂਟਲੀ, ਜੋ ਉਹਨਾਂ ਨੇ ਕਿਹਾ ਉਹਦਾ ਮਤਲਬ ਇਹੀ ਨਿਕਲਦਾ ਹੈ ਕਿ ਆਪਣਾ ਪ੍ਰਾਇਮਰੀ ਟ੍ਰੀਟਮੈਂਟ ਆਪਣੇ ਔਂਕੋਲੋਜਿਸਟ ਦੇ ਅੰਡਰ ਕਰਵਾਓ, ਪਲੱਸ ਸਪੋਰਟਿਵ ਥੈਰੇਪੀਜ਼ ਨਾਲੋਂ ਤੁਹਾਨੂੰ ਜ਼ਰੂਰ ਬੈਨੀਫਿਟ ਮਿਲੇਗਾ। ਔਰ ਉਹਦੇ ਉਹਦੇ ਪਿੱਛੇ ਵੀ ਬਹੁਤ ਸਾਰਾ ਰਿਸਰਚ, ਬਹੁਤ ਸਾਰਾ ਟ੍ਰਾਇਲ ਡੇਟਾ ਹੁਣ ਆ ਰਿਹਾ। ਆਪਾਂ ਜੋ ਗੱਲ ਕਰ ਰਹੇ ਹਾਂ ਕਿ ਆਟੋਫੇਜੀ ਦੇ ਬਾਰੇ ਗੱਲ ਕਰ ਰਹੇ ਹਾਂ, ਆਪਾਂ ਟਰਮਰਿਕ ਦੇ ਬਾਰੇ ਗੱਲ ਕਰ, ਟਰਮਰਿਕ ਵਿੱਚ ਵੀ ਇੱਕ ਐਂਟੀ ਕੈਂਸਰ ਕੰਪੋਨੈਂਟ ਹੁੰਦਾ ਜਿਹਨੂੰ ਕਰਕਿਊਮਿਨ ਕਿਹਾ ਜਾਂਦਾ ਹੈ। So I think lot of data, lot of research ਹਜੇ ਚੱਲ ਰਿਹਾ, ਬਟ ਆਪਾਂ ਕਹੀਏ ਕਿ ਉਹਦੇ ਪਿੱਛੇ ਕੋਈ ਸਾਇੰਟੀਫਿਕ ਬੈਕਗ੍ਰਾਉਂਡ ਹੈ ਜਾਂ ਉਹ ਪ੍ਰੂਵਨ ਹੋ ਚੁੱਕਿਆ ਹੈ, ਉਹ ਹਜੇ ਤੱਕ ਨਹੀਂ ਹੈ।
ਇੱਕ ਇੱਕ ਛੋਟਾ ਜਿਹਾ ਸਵਾਲ ਨਾ ਮੈਂ ਹੋਰ, ਕਿਉਂਕਿ ਇਸ ਵੀਡੀਓ ਦੇ ਥੱਲੇ ਕੁਝ ਡਾਕਟਰ ਸਾਹਿਬਾਨ ਵੱਲੋਂ ਇਹ ਕਿਹਾ ਗਿਆ ਕਿ it's not possible ਇਹ ਉਹ, ਤਾਂ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਭਾਈ ਡਾਕਟਰ ਤਾਂ ਨਾ ਕਰਨਗੇ ਹੀ, ਉਹਨਾਂ ਦੀਆਂ ਦੁਕਾਨਦਾਰੀਆਂ ਬੰਦ ਹੁੰਦੀਆਂ ਨੇ, ਉਹਨਾਂ ਦੇ ਹਸਪੀਟਲ ਬੰਦ ਹੋ ਜਾਣਗੇ ਕਿ ਜੇ ਲੋਕ ਘਰਾਂ ਦੇ ਵਿੱਚ ਹੀ ਕੈਂਸਰ ਦਾ ਟ੍ਰੀਟਮੈਂਟ ਕਰਨ ਲੱਗ ਗਏ। ਕੀ ਇਹ ਇਸ ਨਾਲ ਕੋਈ ਗੱਲ ਜੁੜਦੀ ਹੈ ਕਿ ਨਹੀਂ ਹੈ?
ਦੇਖੋ ਸਰ, ਮੈਂ ਪਹਿਲੇ ਵੀ ਆਪਣੇ ਟਾਕ ਸ਼ੋਅ ਦੇ ਦੌਰਾਨ ਇਹੀ ਗੱਲ ਕੀਤੀ ਹੈ ਕਿ ਇਹਦੇ ਪਿੱਛੇ ਬਹੁਤ ਸਾਰਾ ਰਿਸਰਚ, ਐਵੀਡੈਂਸ ਬੇਸਡ ਮੈਡੀਸਿਨ ਹੈ।
ਹੂੰ
ਇਹ ਮੈਂ ਨਹੀਂ ਕਹਿ ਰਹਾ, ਡਾਕਟਰ ਸੰਦੀਪ ਕੁੱਕੜ ਨਹੀਂ ਕਹਿ ਰਹਾ, ਇਹ ਸੋਹਾਣਾ ਹਸਪੀਟਲ ਨਹੀਂ ਕਹਿ ਰਹਾ, ਇਹ ਕੋਈ ਐਕਸ ਹਸਪੀਟਲ ਨਹੀਂ ਕਹਿ ਰਹਾ।
ਜੀ।
ਇਹ ਤੁਸੀਂ ਨੈਟ ਤੇ ਚੈੱਕ ਕਰੋਗੇ, ਤੁਹਾਨੂੰ ਜਾਣਕਾਰੀ ਮਿਲ ਜੇਗੀ ਕਿ ਕਿੰਨੇ ਪੇਸ਼ੈਂਟਸ ਤੇ, ਕਿੰਨੇ ਹਜ਼ਾਰੋਂ ਲੱਖੋਂ ਪੇਸ਼ੈਂਟਸ ਤੇ ਟ੍ਰਾਇਲ ਹੋਣ ਦੇ ਬਾਵਜੂਦ ਇੱਕ ਡਰੱਗ ਅਪਰੂਵ ਹੁੰਦੀ ਹੈ, ਜੋ ਮੰਨਿਆ ਜਾਂਦਾ ਹੈ ਕਿ ਹਿਊਮਨ ਕਮਿਊਨਿਟੀ ਵਾਸਤੇ, ਕੈਂਸਰ ਰੋਗੀਆਂ ਵਾਸਤੇ ਉਹ ਦਵਾਈ ਕਾਰਗਰ ਸਾਬਿਤ ਹੋਏਗੀ।
ਹੂੰ ਹੂੰ ਹੂੰ
ਔਰ ਇਹ ਇੰਡੀਵਿਜੂਅਲਾਈਜ਼ਡ ਟ੍ਰੀਟਮੈਂਟ ਹੈ, ਹਰ ਕੈਂਸਰ ਵਾਸਤੇ ਇਹੋ ਜਿਹੇ ਟ੍ਰਾਇਲਸ, ਇਹੋ ਜਿਹੇ ਰਿਸਰਚਸ ਹੁੰਦੇ ਜਿਹਦੇ ਬਾਅਦ ਇੱਕ ਡਰੱਗ ਨਿਕਲ ਕੇ ਆਉਂਦੀ ਹੈ।
ਜੀ ਜੀ
ਸੋ ਇਹਦੇ ਪਿੱਛੇ ਅਗਰ ਮੈਂ ਕਹੂੰਗਾ ਕਿ ਪੇਸ਼ੈਂਟ ਨੂੰ ਉਹ ਫੋਲੋ ਕਰਨਾ ਚਾਹੀਦਾ, it is not like that. ਜੋ ਡੇਟਾ ਹਰ ਸਾਲ ਮੀਟਿੰਗਸ ਵਿੱਚ, ਕਾਨਫਰੰਸਸ ਵਿੱਚ ਅਪਰੂਵ ਹੁੰਦਾ ਹੈ, ਇੰਨੇ ਸਾਰੇ ਲੋਕਾਂ ਤੇ ਸਟੱਡੀ ਹੁੰਦਾ, ਉਹਦੇ ਬਾਅਦ ਆਪਾਂ ਨੂੰ ਜੋ ਜਾਣਕਾਰੀ ਮਿਲਦੀ ਹੈ, ਉਹ ਆਪਾਂ ਪੇਸ਼ੈਂਟਸ ਨਾਲ ਸਾਂਝਾ ਕਰਦੇ ਹਾਂ ਤੇ ਉਹਦੇ ਮੁਤਾਬਿਕ ਆਪਣੀ ਪ੍ਰੈਕਟਿਸ ਨੂੰ ਵੀ ਡੇ ਟੂ ਡੇ ਲਾਈਫ 'ਚ ਚੇਂਜ ਕਰਦੇ ਹਾਂ।
ਹੂੰ ਬਿਲਕੁਲ ਠੀਕ ਹੈ। ਡਾਕਟਰ ਗਰਗ ਸਾਹਿਬ, ਡਾਕਟਰ ਸਾਹਿਬ, ਗੱਲ ਸਿਰਫ ਇਸ ਮੁੱਦੇ ਤੱਕ ਨਹੀਂ ਹੈਗੀ ਕਿ ਨਵਜੋਤ ਸਿੱਧੂ ਜੋੜੇ ਨੇ ਕੀ ਕਿਹਾ। ਇਸ ਤੋਂ ਇਲਾਵਾ ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਆਪਣਾ ਫੋਨ ਖੋਲ ਕੇ ਦੇਖ ਲਿਓ, ਬਹੁਤ ਸਾਰੀਆਂ ਐਡਵਰਟੀਜ਼ਮੈਂਟ ਅਜਿਹੀਆਂ ਆਉਂਦੀਆਂ। ਮੈਂ ਆਪਣੇ ਸੋਸ਼ਲ ਮੀਡੀਆ ਤੇ ਲਗਾਤਾਰ ਦੇਖਦਾ ਕਿ ਤੁਸੀਂ ਤੁਹਾਡੇ ਗੋਡਿਆਂ ਦੀ ਗਰੀਸ ਖਤਮ ਹੋ ਗਈ ਹੈ, ਕੋਈ ਲੋੜ ਨਹੀਂ ਹੈ ਜੀ, ਆਹ ਤੇਲ ਲਾਓ ਠੀਕ ਹੋ ਜਾਓਗੇ, ਤੁਹਾਡੀ ਪਿੱਤੇ ਦੀ ਪੱਥਰੀ ਕੱਢ ਦਿਆਂਗੇ ਬਿਨਾਂ ਪਿੱਤਾ ਰਿਮੂਵ ਕੀਤੇ। ਡਾਕਟਰ ਇਹ ਕਹਿੰਦੇ ਨੇ ਕਿ ਪਿੱਤੇ ਦੇ ਵਿੱਚੋਂ ਪੱਥਰੀ ਕਦੇ ਨਿਕਲ ਹੀ ਨਹੀਂ ਸਕਦੀ, ਪਿੱਤਾ ਰਿਮੂਵ ਕਰਨਾ ਪੈਂਦਾ। ਫਿਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਅੱਜ ਜੇ ਸਿੱਧੂ ਦੰਪਤੀ ਤੇ ਆਪਾਂ ਸਵਾਲ ਚੁੱਕ ਰਹੇ ਹਾਂ ਤੇ ਉਹਨਾਂ ਨੀਮ ਹਕੀਮਾਂ ਤੇ ਕੌਣ ਲਗਾਮ ਕੱਸੂਗਾ, ਉਹਨਾਂ ਤੇ ਕੌਣ ਨਕੇਲ ਕੱਸੇਗਾ ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਰਹੇ ਨੇ?
ਬਿਲ Harpreet Singh ਜੀ, ਤੁਸੀਂ ਸਹੀ ਕਹਿ ਰਹੇ ਹੋ। ਮੈਂ ਕਹਿੰਦਾ ਜਿਹੜੀ ਆ ਇਹ ਡਾਕਟਰ ਸਾਹਿਬ ਬੈਠੇ ਨੇ, ਮੈਂ ਵੀ ਸੁਪਰ ਸਪੈਸ਼ਲਿਸਟ ਹਾਂ, ਕੈਂਸਰ ਦਾ ਸਰਵੇਖਣ ਕਰਿਆ ਪੂਰੇ ਪੰਜਾਬ ਦਾ ਘਰ ਘਰ ਦਾ, ਪੰਤਾਲੀ ਹਜ਼ਾਰ ਵਰਕਰ ਲਾ ਕੇ, ਨੌ ਹਜ਼ਾਰ ਸੁਪਰਵਾਈਜ਼ਰ ਲਾ ਕੇ,
ਹਾਂ ਜੀ, ਯੈਸ, ਹਾਂ
ਕੱਲਾ ਕੱਲਾ ਕਿਹੜਾ ਕੈਂਸਰ ਹੈ, ਉਹਦੇ ਸਿੰਪਟਮ ਕੀ ਨੇ, ਉਹਦੇ ਜਿਹੜੇ ਨੇ ਪ੍ਰੀ ਡਿਸਪੋਜ਼ਿੰਗ ਫੈਕਟਰ ਕੀ ਨੇ, ਕਿੰਨਾ ਕਿੰਨਾ ਗੱਲਾਂ ਕਰਕੇ ਉਸ ਦਾ ਕਿਹੜੀ ਗੱਲ ਹੈ।
ਹਾਂ ਹਾਂ
ਇਹਦੇ ਵਿੱਚ ਜਦ ਤੁਸੀਂ ਐਜੂਕੇਸ਼ਨ ਪਾਲਿਸੀ 'ਚ ਕਹਿੰਦੇ ਹੋ ਇਹ ਇਹ ਐਵੀਡੈਂਸ ਬੇਸਡ ਮੈਡੀਸਨ, ਯਾਨੀ ਕਿ ਉਹਦੇ ਵਾਸਤੇ ਗਵਾਹੀ ਹੈਗੀ ਆ, ਸਬੂਤ ਹੈਗਾ।
ਹਾਂ ਹੂੰ ਜੀ ਹੂੰ
ਕਰੋਨਾ ਦਾ ਕੋਈ ਸਬੂਤ ਸੀਗਾ? ਕਰੋਨਾ ਤੇ ਕਿਤਾਬਾਂ ਲਿਖੀਆਂ ਪਈਆਂ ਨੇ ਲੋਕਾਂ ਨੇ।
ਹੂੰ
ਟੀਕਿਆਂ ਦਾ ਕੋਈ ਸਬੂਤ ਸੀਗਾ? ਕਿਹੜੀ ਐਵੀਡੈਂਸ ਸੀਗੀ ਕਿ ਟੀਕਿਆਂ ਨੇ ਰੋਕਿਆ?
ਹੂੰ
ਤੀਜੀ ਡੋਜ਼ ਕਿਉਂ ਨਹੀਂ ਲੱਗੀ?
ਹੂੰ
ਇਹ ਅਸੀਂ ਗੱਲਾਂ ਬਹੁਤ ਵਾਰੀ ਕਰਦੇ ਹਾਂ, ਅਸੀਂ ਦੇਖ ਦੇਖ ਕੇ ਟਿੱਕੇ ਕੱਢਦੇ ਹਾਂ।
ਹੂੰ
ਜਿਹੜਾ ਜਿਹੜਾ ਐਜੂਕੇਸ਼ਨ ਪਾਲਿਸੀ ਚ ਪਾਤਾ ਕਿ ਤੁਹਾਨੂੰ ਆਯੁਰਵੇਦ ਨਾਲ ਪੜ੍ਹਾਈ ਜਾਊਗੀ, ਯੋਗਾ ਪੜ੍ਹਾਇਆ ਜਾਊਗਾ, ਸਿੱਧਾ ਪੜ੍ਹਾਈ ਜਾਏਗੀ, ਇਹ ਕੀ ਹੈ?
ਹੂੰ ਹੂੰ ਹੂੰ
ਇਹਦਾ ਮਤਲਬ ਐਲੋਪੈਥੀ, ਜਿਹਨੂੰ ਇਹ ਸਾਇੰਟੀਫਿਕ ਐਵੀਡੈਂਸ ਕਹਿੰਦੇ ਨੇ, ਇਹ ਦੱਸਣ ਵੀ ਆਯੁਰਵੇਦ ਦਾ ਸਾਇੰਟੀਫਿਕ ਐਵੀਡੈਂਸ ਇਹ ਅੰਕੋਲੋਜਿਸਟਾਂ ਕੋਲ ਕੀ ਹੈ, ਕਾਰਡੀਓਲੋਜਿਸਟਾਂ ਕੋਲ ਕਿਹੜਾ?
ਹੂੰ ਹੂੰ
ਸੋ ਜਿਹੜੀ ਗੱਲ ਕਹਿਣੀ ਹੈ ਵੀ ਜੇ ਤਾਂ ਸਰਕਾਰ ਕਹਿੰਦੀ ਹੈ ਫਿਰ ਠੀਕ ਹੈ, ਜੇ ਕੋਈ ਦੂਜਾ ਕਹਿੰਦਾ ਉਹਦੇ ਉੱਤੇ ਤੁਸੀਂ ਕਹਿ ਸਕਦੇ ਹੋ।
ਹੂੰ ਹੂੰ
ਮੈਂ ਸਵਾਲ ਇਹ ਕਰਦਾ, ਦੂਜਾ ਤੁਹਾਡਾ ਬਿਲਕੁਲ ਠੀਕ ਹੈ, ਤੁਸੀਂ ਦੋਨੇ ਪਾਸੇ ਹੈ।
ਜੀ ਹਾਂ
ਕੈਂਸਰ ਦੀਆਂ ਸਭ ਤੋਂ ਜ਼ਿਆਦਾ ਮਹਿੰਗੀਆਂ ਦਵਾਈਆਂ ਨੇ। ਮੈਂ ਜਦ ਕੈਂਸਰ ਦਾ ਸਰਵੇਖਣ ਕਰਿਆ, ਇੱਥੇ ਆ ਗਏ ਵੱਡੇ ਵੱਡੇ ਡਾਕਟਰ, ਤੁਸੀਂ ਜੀ ਆਸ਼ਾ ਜੋਤੀ ਵੈਨ ਲੈ ਲਓ, ਤੁਸੀਂ ਫਲਾਣਾ ਲੈ ਲਓ।
ਜੀ
ਮੈਂ ਕਿਹਾ ਅਸੀਂ ਆਸ਼ਾ ਜੋਤੀ ਵੈਨ ਕੀ ਕਰਨੀ ਹੈ? ਔਰ ਡਾਕਟਰ ਜਿਹੜੇ ਐਵੀਡੈਂਸ ਬੇਸ ਦੀ ਗੱਲ ਕਰਦੇ ਨੇ, ਅੰਕੋਲੋਜੀ ਦੀ ਗੱਲ ਕਰਦੇ ਨੇ, ਗਲਤ ਬਿਆਨੀ ਕਰਨ ਲੱਗੇ, ਇਹ ਜੀ ਤੀਹ ਹਜ਼ਾਰ ਕਰੇਗੀ ਮਸ਼ੀਨ। ਮੈਂ ਕਿਹਾ ਤੀਹ ਹਜ਼ਾਰ ਤਾਂ ਨਹੀਂ ਕਰਦੀ। No no I mean to say twenty eight twenty nine thousand. ਮੈਂ ਕਿਹਾ ਨਹੀਂ। No no, it is twenty five thousand. ਮੈਂ ਕਿਹਾ ਨਹੀਂ। No no no, it is twenty five thousand, I can guarantee it. ਮੈਂ ਉਹ ਪੈਂਫਲੇਟ ਜਿਹਾ ਦਿਖਾਤਾ ਜਿਹ 'ਚ ਲਿਖਿਆ ਸੀ ਗਿਆਰਾਂ ਹਜ਼ਾਰ ਕੇਸ ਕਰਦੀ ਹੈ। ਫਿਰ ਮੈਂ ਉਹ ਪੀਜੀਆਈ ਦੇ ਡਾਕਟਰ ਨੂੰ ਪੁੱਛਿਆ, ਮੈਂ ਕਿਹਾ ਤੁਹਾਡੇ ਕੋਲ ਆਸ਼ਾ ਜੋਤੀ ਵੈਨ ਦੋ ਨੇ, ਤੁਸੀਂ ਦੱਸੋ ਕਿੰਨੇ ਬ੍ਰੈਸਟ ਕੈਂਸਰ, ਕਿੰਨੇ ਸਰਵਾਈਕਲ ਕੈਂਸਰ ਤੁਸੀਂ ਪਹਿਲਾਂ ਡਾਇਗਨੋਜ਼ ਕਰ ਲਏ ਜਿਹੜੇ ਰੂਟੀਨ 'ਚ ਨਹੀਂ ਹੋਣੇ ਸੀ, ਤੁਹਾਡੀ ਆਸ਼ਾ ਜੋਤੀ ਵੈਨ ਰਾਹੀਂ ਹੋਏ। ਇਸੇ ਤਰ੍ਹਾਂ ਆ ਗਏ ਆਰਓ ਵਾਲੇ, ਆਰਓ ਲਵਾ ਲਓ ਜੀ ਸਾਰਾ।
ਜੀ
ਮੈਂ ਤਾਂ ਕਹਿਣਾ ਵੀ ਲੋਕਾਂ ਨੂੰ ਗੁੰਮਰਾਹ ਕੱਲੇ ਇਹ ਇਹ ਤਾਂ ਕਰਦੇ ਕਰਦੇ ਨੇ ਜਿਹੜੇ ਕਹਿੰਦੇ ਨੇ ਗੋਡਿਆਂ ਦੀ ਗਰੀਸ ਜੀ, ਤੁਸੀਂ ਪਿੱਤੇ ਦਾ ਕਰਾ ਲਓ, ਤੁਸੀਂ ਠੀਕ ਹੈ ਹਰਪ੍ਰੀਤ ਜੀ, ਪਰ ਨਾਲ ਦੀ ਨਾਲ ਜਿਹੜੇ ਐਲੋਪੈਥ ਗੁੰਮਰਾਹ ਕਰਦੇ ਨੇ ਉਹਨਾਂ ਨੂੰ ਵੀ ਦੇਖਣ ਦੀ ਲੋੜ ਹੈ।
ਹੂੰ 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 ਬਿਲਕੁਲ ਠੀਕ ਹੈ। ਗਰਗ ਸਾਹਿਬ, ਇੱਕ ਛੋਟਾ ਜਿਹਾ ਮੇਰਾ ਹੋਰ ਸਵਾਲ ਹੈਗਾ ਇਸ ਪੂਰੇ ਮੁੱਦੇ ਤੇ, ਪਰ ਤੁਹਾਨੂੰ ਲੱਗਦਾ ਹੈ ਕਿ ਜਿੰਨਾ ਸਖਤੀ ਦੇ ਨਾਲ ਸਟੈਂਡ ਹੁਣ ਹਸਪੀਟਲਸ ਨੇ ਲਿਆ, ਜਿਹੜੀਆਂ ਸੁਸਾਇਟੀਆਂ ਨੇ ਲਿਆ, ਕਰੋੜਾਂ ਰੁਪਏ ਦਾ ਦਾਅਵਾ ਕੀਤਾ ਜਾ ਰਿਹਾ, ਜਦੋਂ ਅਗਲੇ ਦਿਨ ਨਵਜੋਤ ਸਿੱਧੂ ਫੈਮਿਲੀ ਨੇ ਕਹਿ ਦਿੱਤਾ ਭਈ ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਟ੍ਰੀਟਮੈਂਟ ਦੇ ਨਾਲ ਨਾਲ ਤੁਸੀਂ ਆਹ ਚੀਜ਼ਾਂ ਕਰ ਸਕਦੇ ਹੋ, ਫਿਰ ਗੱਲ ਖਤਮ ਕਰ ਦੇਣੀ ਚਾਹੀਦੀ ਸੀ?
ਜੀ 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 ਬਿਲਕੁਲ ਖਤਮ ਕਰਨੀ ਚਾਹੀਦੀ ਸੀ, ਉਹ ਜਾਣ ਕੇ ਕਰ ਰਹੇ ਨੇ। ਮੈਂ ਤਾਂ ਕਹਿਣਾ ਇਹ ਪੋਲੀਟੀਕਲੀ ਮੋਟੀਵੇਟਡ ਹੈ ਸਾਰਾ ਕੁਝ, ਨਹੀਂ ਤਾਂ ਮੈਂ ਇਹਨਾਂ ਨੂੰ ਸਵਾਲ ਕਰਦਾ ਵੀ ਦੱਸੋ ਮੈਨੂੰ, ਇਹੀ ਜਿਹੜੇ ਨੋਟਿਸ ਦਿੰਦੇ ਨੇ, ਇਹਨਾਂ ਨੇ ਟੱਲੀਆਂ ਖੜਕਾ ਕੇ ਕਿੰਨੇ ਮਰੀਜ਼ ਠੀਕ ਕਰੇ ਨੇ, ਇਹਨਾਂ ਨੇ ਕਿੰਨੇ ਮਰੀਜ਼ ਨੇ ਜਿਹੜੇ ਲਾਈਟ ਬੰਦ ਕਰਕੇ ਠੀਕ ਕਰੇ ਨੇ, ਇਹ ਦੱਸ ਤਾਂ ਦੇਣ ਨਾ, ਇਹ ਦੱਸਣ।
ਹੂੰ ਹੂੰ ਜੀ ਹੂੰ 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 ਨਹੀਂ, ਉਹ ਤਾਂ ਡਾਕਟਰ ਸਾਹਿਬ ਡਾਕਟਰ ਸਾਹਿਬ ਉਹ ਤਾਂ ਇਸ ਕਰਕੇ ਕਿਹਾ ਸੀਗਾ, ਉਹ ਕਹਿੰਦੇ ਕਿ ਜਿੰਨੇ ਵੀ ਹੈਲਥ ਵਰਕਰ ਹੈ ਉਹਨਾਂ ਦੀ ਵਡਿਆਈ ਲਈ ਜਾਂ ਉਹਨਾਂ ਨੂੰ ਹੱਲਾਸ਼ੇਰੀ ਦੇਣ ਦੇ ਲਈ ਤੁਸੀਂ ਟੱਲੀਆਂ ਖੜਕਾਓ, ਥਾਲੀਆਂ ਖੜਕਾਓ ਜਾਂ ਲਾਈਟਾਂ ਬੰਦ ਕਰੋ।
ਦੂਜੀ ਗੱਲ ਆ ਐਜੂਕੇਸ਼ਨ ਪਾਲਿਸੀ, ਇਹ ਬਾਅਦ ਦੀ ਗੱਲ ਹੈ ਹਰਪ੍ਰੀਤ ਜੀ, ਇਹ ਬਾਅਦ ਦੀ। ਮੈਂ ਕਹਿੰਦਾ ਜਿਹੜਾ ਆ ਜਿਹੜਾ ਮੈਂ ਦਿਖਾਇਆ ਇਹਦਾ ਜਵਾਬ ਦੇ ਦੇਣ ਵੀ ਕੀ ਆਯੁਰਵੇਦ ਤੇ ਐਲੋਪੈਥੀ ਇਹ ਉਹੀ ਜੀ ਗੱਲ ਹੈ ਵੀ ਇੱਕ ਪਾਸੇ ਬ੍ਰਾਹਮਣ ਆਪਦਾ ਮੰਤਰ ਪੜ੍ਹੀ ਜਾਵੇ, ਦੂਜੇ ਪਾਸੇ ਕੋਈ ਭਾਈ ਸਾਹਿਬ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੀ ਜਾਵੇ, ਦੋਹਾਂ ਦਾ ਕੋਈ ਮੇਲ ਨਹੀਂ ਆਪਸ ਵਿੱਚ।
ਹੂੰ ਹੂੰ ਕੋਈ ਮੇਲ ਨਹੀਂ। ਹੂੰ
ਇਹ ਆਯੁਰਵੇਦ ਤੇ ਐਲੋਪੈਥੀ ਦਾ ਬਿਲਕੁਲ ਹੀ ਮੇਲ ਨਹੀਂ ਆਪਸ ਵਿੱਚ, ਪਰ ਇਹ ਐਜੂਕੇਸ਼ਨ ਚ ਕਹਿਤਾ ਵੀ ਐਂ ਪੜ੍ਹਾਈ ਜਾਊਗੀ, ਫੈਸਲਾ ਕਰਤਾ।
ਹੂੰ ਹੂੰ ਹੂੰ
ਤੇ ਇਹ ਭਾਈ ਜਿਹੜੇ ਟਾਟਾ ਮੈਮੋਰੀਅਲ ਵਾਲੇ ਨੇ, ਜਿਹੜੇ ਕੈਂਸਰ ਅੰਕੋਲੋਜਿਸਟ ਨੇ, ਜਿਹੜੇ ਕਾਰਡੀਓਲੋਜਿਸਟ ਨੇ, ਜਿਹੜੇ ਰੇਡੀਓਲੋਜਿਸਟ ਨੇ, ਜਿਹੜੇ ਇੰਟਰਵੈਂਸ਼ਨ ਰੇਡੀਓਲੋਜਿਸਟ ਨੇ, ਜਿਹੜੇ ਜਰੋਲੋਜਿਸਟ ਨੇ, ਉਹ ਭਾਈ ਇਹਦਾ ਕਰ ਲੈਣ ਨਾ ਫੈਸਲਾ ਵੀ ਆਹ ਦੱਸੋ ਕੀ ਕਰ ਰਹੇ ਹੋ, ਆਹ ਆਹ ਸਿੱਖਿਆ ਨੀਤੀ ਹੈ ਤੁਹਾਡੀ, ਆਹ ਭਾਰਤ ਦੀ ਸਿੱਖਿਆ ਨੀਤੀ ਹੈ।
ਹਾਂ ਹੂੰ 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 ਜੀ ਹੂੰ ਹੂੰ ਪਾਲਿਸੀ ਤੁਹਾਡੀ ਕੀ ਹੈ? ਹੂੰ ਹੂੰ ਬਿਲਕੁਲ ਠੀਕ।
ਤੇ ਜਿਹੜਾ ਕਹਿੰਦੇ ਜਿਹਾ ਜਿਹਾ ਰਾਜਾ ਤੇਹੋ ਜੀ ਪਰਜਾ, ਤੇ ਸਿੱਧੂ ਨੇ ਇੱਕ ਲਫ਼ਜ਼ ਕਹਿਤਾ, ਮੈਂ ਮੰਨਦਾ ਵੀ ਉਹ ਗਲਤ ਹੈ, ਉਹਨੂੰ ਐ ਨਹੀਂ ਕਹਿਣਾ ਚਾਹੀਦਾ ਸੀ, ਉਹਨੇ ਠੀਕ ਵੀ ਕਰਤਾ।
ਤਹਿ ਜੀ ਪਰ
ਜਦ ਉਹਨੇ ਬਾਅਦ ਚ ਕਹਿ ਦਿੱਤਾ ਕਿ ਮੇਰੀ ਘਰ ਵਾਲੀ ਡਾਕਟਰ ਹੈ, ਅਸੀਂ ਡਾਕਟਰੀ ਇਲਾਜ ਕਰਾਇਆ, ਮੈਂ ਇਹ ਬਿਲਕੁਲ ਨਹੀਂ ਕਿਹਾ ਵੀ ਮੇਰਾ ਮਤਲਬ ਇਹ ਨਹੀਂ ਸੀ, ਚਲੋ ਸਪਸ਼ਟ ਹੋ ਗਿਆ। ਇਹ ਜਾਣ ਬੁੱਝ ਕੇ ਕਰਿਆ ਜਾ ਰਿਹਾ ਕਿਉਂਕਿ ਸਿੱਧੂ ਇੱਕ ਪੋਲੀਟੀਸ਼ੀਅਨ ਵੀ ਹੈ।
ਠੀਕ। ਹੂੰ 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 ਹੂੰ
ਜੇ ਪੋਲੀਟੀਸ਼ੀਅਨ ਨਾ ਹੁੰਦਾ, ਮੈਂ ਸਵਾਲ ਕਰਿਆ ਸੀ ਇੱਕ ਲਾਈਨ ਚ ਕਹਿਣਾ ਮੈਂ, ਜਦ ਇਹਨਾਂ ਨੇ ਕੋਰੋਨਲ ਕਰੀ ਸੀ, doctor Harshvardhan union health minister ਸੀਗੇ, ਮੈਂ ਉਹਨਾਂ ਨੂੰ ਈਮੇਲ ਕਰੀ ਵੀ ਦੱਸੋ ਕੋਰੋਨਲ ਦਾ ਕੀ ਸਬੂਤ ਹੈ।
ਜੀ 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 ਹਾਂ ਜੀ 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 ਹੂੰ ਹੂੰ
ਉਹਨਾਂ ਕਿਹਾ ਅਸੀਂ ਤਾਂ ਕੋਈ ਪ੍ਰਚਾਰ ਨਹੀਂ ਕਰਿਆ। ਰਾਤ ਮੈਂ ਇਹ I am thankful to him ਕਿ ਉਹਨਾਂ ਨੇ ਰਾਤ ਨੂੰ ਬਾਰਾਂ ਵਜੇ ਮੇਰੀ ਈਮੇਲ ਦਾ ਜਵਾਬ ਦਿੱਤਾ ਔਰ ਤਿੰਨ ਵਾਰੀ ਜਵਾਬ ਦਿੱਤਾ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਆਖਿਆ ਚਲੋ ਆਪਾਂ ਡਿਫਰ ਕਰਦੇ ਹਾਂ ਤੇ ਪਰ ਅਸੀਂ ਇਹਦਾ ਸਮਰਥਨ ਨਹੀਂ ਕਰਿਆ।
ਹੂੰ ਹੂੰ
ਹਾਲਾਂਕਿ ਉਹਦੀ ਕੋਰੋਨਲ ਪਤਾ ਨਹੀਂ ਅਰਬਾਂ ਰੁਪਇਆ ਕਮਾ ਗਈ।
ਬਿਲਕੁਲ ਠੀਕ।
ਕੋਈ ਦੱਸੇ ਕਿਹੜਾ ਐਵੀਡੈਂਸ ਬੇਸ ਸੀ, ਕਿਹੜੇ ਡਾਕਟਰ ਨੇ ਵਿਰੋਧ ਕਰਿਆ, ਕਿਹੜੇ ਡਾਕਟਰ ਨੇ ਰਾਮਦੇਵ ਤੇ ਮੁਕੱਦਮਾ ਕਰਿਆ।
ਹਾਂ ਹੂੰ
ਰਾਮਦੇਵ ਰੋਜ਼ ਕਹਿੰਦਾ ਕਹਿੰਦਾ ਡਾਕਟਰਾਂ ਨੂੰ ਤਾਂ ਕੁਛ ਆਉਂਦਾ ਹੀ ਨਹੀਂ, ਮੈਂ ਫੈਟੀ ਲਿਵਰ ਦਾ ਇਲਾਜ ਕਰਨਾ।
ਹੂੰ ਹੂੰ ਹਾਂਜੀ ਹਾਂ।
ਇੱਕ ਐਕਟ ਬਣਿਆ ਹੋਇਆ ਹਰਪ੍ਰੀਤ ਜੀ ਜਿਹਦਾ ਨਾਂ ਹੈ ਮੈਜਿਕ ਰੈਮੇਡੀਜ਼ ਐਕਟ।
ਹੂੰ
ਉਹ ਮੈਜਿਕ ਰੈਮੇਡੀਜ਼ ਐਕਟ ਦੇ ਅੰਡਰ ਰਾਮਦੇਵ ਨੂੰ ਅੰਦਰ ਕਰਿਆ ਜਾ ਸਕਦਾ ਹੈ। ਉਹ ਕਿਉਂ ਨਹੀਂ ਕਰਦੇ ਬਈ?
ਹੂੰ ਹੂੰ ਆ ਕਰੋੜਾਂ ਰੁਪਏ ਦਾ ਬਿਜ਼ਨਸ ਹੈ ਨਾ।
ਉਹ ਐਕਟ ਬਣਿਆ ਭਾਰਤ ਸਰਕਾਰ ਦਾ, ਉਹਦੇ ਤਹਿਤ ਲੈ ਲੈਣ ਐਕਸ਼ਨ।
ਹਾਂ ਉਹ ਹਾਂ, ਕਰੋੜਾਂ ਰੁਪਏ ਦੇ ਬਿਜ਼ਨਸ ਚੱਲਦੇ ਆ। ਅੰਧ ਵਿਸ਼ਵਾਸ ਫੈਲਾ ਕੇ ਤੁਸੀਂ ਕਰੋੜਾਂ ਰੁਪਏ ਦੇ ਬਿਜ਼ਨਸ ਕਰਦੇ ਹੋ।
ਹਾਂ,
ਔਰ ਖਾਸ ਤੌਰ ਤੇ ਮੈਂ ਇੱਕ ਮਿੰਟ ਆਉਣਾ ਡਾਕਟਰ ਸਾਹਿਬ ਤੁਹਾਡੇ ਕੋਲ।
ਬਿਜ਼ਨਸ ਕਰ ਰਹੇ ਹੋ।
ਡਾਕਟਰ ਸੰਦੀਪ, ਡਾਕਟਰ ਸੰਦੀਪ, ਤੁਹਾਨੂੰ ਵੀ ਲੱਗਦਾ ਕਿ ਕਈ ਤਰ੍ਹਾਂ ਦੇ ਨਾਲ ਅੰਧ ਵਿਸ਼ਵਾਸ ਫੈਲਾ ਕੇ ਵੀ ਤੁਸੀਂ ਪੇਸ਼ੈਂਟਸ ਨੂੰ ਆਪਣੇ ਵੱਲ ਖਿੱਚਦੇ ਹੋ? ਤੁਸੀਂ ਮੈਂ ਜਿਵੇਂ ਐਡਸ ਦੀ ਗੱਲ ਕੀਤੀ, ਜਦੋਂ ਕੋਈ ਪੇਸ਼ੈਂਟ ਲਤਾੜਿਆ ਜਾਵੇ, ਉਹਨੂੰ ਐ ਲੱਗੇ ਕਿ ਮੇਰੀ ਹੋਪ ਖਤਮ ਹੋ ਗਈ, ਫਿਰ ਉਹਨੂੰ ਯਾਦ ਆਉਂਦਾ ਕਿ ਚਲੋ ਯਾਰ ਆਪਾਂ ਟਰਾਈ ਕਰ ਲੈਂਦੇ ਹਾਂ, ਆਯੁਰਵੇਦਾ 'ਚ ਵੀ ਟਰਾਈ ਕਰ ਲੈਂਦੇ ਹਾਂ, ਇਹ ਬਾਬਾ ਕਹਿੰਦਾ ਮੈਂ ਕਰ ਦਾਂਗਾ ਠੀਕ, ਉਹ ਕਹਿੰਦਾ ਮੈਂ ਕਰ ਦਾਂਗਾ ਠੀਕ, ਤੇ ਜਿਹੜਾ ਬੜਾ ਹੰਬਿਆ ਹੁੰਦਾ, ਹਾਰਿਆ ਹੁੰਦਾ, ਫਿਰ ਉਹਦੇ ਕੋਲ ਚਲਾ ਵੀ ਜਾਂਦਾ। ਫਿਰ ਤੁਹਾਨੂੰ ਲੱਗਦਾ ਕਿ ਅਜਿਹੇ ਵੀ ਕਾਨੂੰਨ ਸਖਤ ਹੋਣੇ ਚਾਹੀਦੇ ਨਾ, ਜਿਹੜਾ ਤਾਂ ਵਿਚਾਰਾ ਸਰੀਰਕ ਤੌਰ ਤੇ ਵੈਸੇ ਹੀ ਖਤਮ ਹੋਇਆ ਪਿਆ, ਉਹ ਆਰਥਿਕ ਤੌਰ ਤੇ ਵੀ ਖਤਮ ਹੋ ਜਾਂਦਾ ਫਿਰ?
ਬਿਲਕੁਲ ਹਰਪ੍ਰੀਤ ਜੀ, ਡੇ ਟੂ ਡੇ ਲਾਈਫ 'ਚ ਜਿੱਦਾਂ ਡਾਕਟਰ ਸਾਹਿਬ ਕਹਿ ਰਹੇ ਸੀ, ਅਸੀਂ ਇਹ ਪੇਸ਼ੈਂਟਸ ਦੇਖਦੇ ਆ, ਪੇਸ਼ੈਂਟ ਨੂੰ ਜਿੱਥੇ ਹੋਪ ਦਿਖਦੀ ਆ ਉਹ ਰਸਤਾ ਜ਼ਰੂਰ ਖਟਖਟਾਉਂਦਾ।
ਜਾਂਦਾ ਹੀ ਜਾਂਦਾ।
ਉਹੀ ਗੱਲ ਹੈ ਕਿ ਮਰਤਾ ਨਾ ਕਿਆ ਨਾ ਕਰਤਾ ਵਾਲੀ ਗੱਲ ਹੈ ਕਿ ਜਿੱਥੇ ਪੇਸ਼ੈਂਟ ਨੂੰ ਉਮੀਦ ਜਤਾਈ ਜਾਂਦੀ ਹੈ, ਚਾਹੇ ਉਹ ਕਿਸੇ ਬਾਬਾ ਰਾਮਦੇਵ ਹੋਏ ਜਾਂ ਕੋਈ ਐਕਸ ਡਾਕਟਰ ਹੋਏ ਜਾਂ ਉਹ ਆਯੁਰਵੇਦਾ ਚ ਹੋਏ, ਪੇਸ਼ੈਂਟ ਨੂੰ ਜਿੱਥੇ ਹੋਪ ਦਿਖਦੀ ਹੈ ਉਹ ਦਰਵਾਜ਼ਾ ਜ਼ਰੂਰ ਖਟਖਟਾਉਂਦਾ ਹੈ।
ਹੂੰ ਕਿਆ ਨਾ ਕਰਤਾ। ਹੂੰ ਹੂੰ ਹੂੰ
ਤੇ ਉਹਦੇ ਪਿੱਛੇ ਕੋਈ ਤੱਥ ਹੈ ਨਹੀਂ ਹੈ, ਕੋਈ ਸਬੂਤ ਹੈ, ਉਹਦੇ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ। ਨੈਚੁਰਲੀ ਪੇਸ਼ੈਂਟ ਨੂੰ ਜੋ ਰਾਹ ਪਾਈ ਜਾਂਦੀ ਹੈ ਉਹ I think ਆਪਣੇ ਟ੍ਰੀਟਮੈਂਟ ਦੇ ਦੌਰਾਨ ਮਰਤਾ ਕਿਆ ਨਾ ਕਰਤਾ ਵਾਲੀ ਗੱਲ ਹੈ, ਉਹ ਉਸ ਟ੍ਰੀਟਮੈਂਟ ਨੂੰ ਜ਼ਰੂਰ ਆਪਣੇ ਇਲਾਜ ਦੇ ਨਾਲ ਫੋਲੋ ਕਰਦਾ ਹੈ।
ਹੂੰ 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 ਬਿਲਕੁਲ ਠੀਕ ਹੈ। ਸਾਡਾ ਮਕਸਦ ਇਸੇ ਕਰਕੇ ਹੀ ਹੁੰਦਾ ਕਿ ਅਸੀਂ ਅਵੇਅਰਨੈਸ ਫੈਲਾਈਏ ਤਾਂ ਜੋ ਲੋਕਾਂ ਦੀ ਡਬਲ ਲੁੱਟ ਨਾ ਹੋਵੇ। ਸਿਹਤ ਪੱਖੋਂ ਤਾਂ ਤੁਸੀਂ ਚਲੋ ਜਾ ਹੀ ਰਹੇ ਹੋ, ਆਰਥਿਕ ਪੱਖੋਂ ਤੁਹਾਡੀ ਲੁੱਟ ਨਾ ਹੋਵੇ। ਬਹੁਤ ਬਹੁਤ ਧੰਨਵਾਦ ਦੋਵੇਂ ਖਾਸ ਮਹਿਮਾਨਾਂ ਦਾ ਮੇਰੇ ਨਾਲ ਜੁੜੇ ਰਹਿਣ ਦੇ ਲਈ। ਮੈਨੂੰ ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਣਾ ਪੈ ਰਿਹਾ। ਬ੍ਰੇਕ ਤੋਂ ਬਾਅਦ ਇੱਕ ਹੋਰ ਅਹਿਮ ਮੁੱਦੇ ਤੇ ਚਰਚਾ ਲੈ ਕੇ ਆਵਾਂਗੇ। ਇਹ ਵਾਲੀ ਚਰਚਾ ਇਸ ਕਰਕੇ ਲੈਣੀ ਜ਼ਰੂਰੀ ਸੀ ਕਿ ਕਿਉਂਕਿ ਲੋਕ ਹੁਣ ਡਬਲ ਮਾਈਂਡਡ ਸੀ ਕਿ ਜੋ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਿਹਾ ਉਹ ਠੀਕ ਹੈ ਜਾਂ ਨਹੀਂ ਠੀਕ ਹੈ। ਸੋ ਇਹ ਗੱਲ ਦੋਵੇਂ ਡਾਕਟਰ ਸਾਹਿਬ ਸਾਡੇ ਨਾਲ ਬੈਠੇ ਸੀਨੀਅਰ ਡਾਕਟਰ ਸਾਹਿਬ ਬੈਠੇ ਸੀਗੇ, ਜਿਨ੍ਹਾਂ ਦੋਵਾਂ ਨੇ ਕਿਹਾ ਕਿ ਦੇਖੋ ਉਹ ਚੀਜ਼ਾਂ ਨੇ ਜਿਹੜੀਆਂ ਉਹ ਸੈਕੰਡਰੀ ਨੇ, ਪਰ ਤੁਹਾਡਾ ਡਾਕਟਰੀ ਇਲਾਜ ਜ਼ਰੂਰੀ ਹੈ। ਉਹ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਜ਼ਰੂਰ ਕਰ ਸਕਦੇ ਹੋ, ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ, ਲਾਈਫ ਸਟਾਈਲ ਦੇ ਵਿੱਚ, ਖਾਣ ਪੀਣ ਦੇ ਵਿੱਚ ਉਹ ਚੀਜ਼ਾਂ ਸ਼ਾਮਲ ਕਰ ਸਕਦੇ ਹੋ, ਉਹਦਾ ਫਾਇਦਾ ਹੋਏਗਾ। ਪਰ ਜੇ ਤੁਸੀਂ ਕਹੋ ਕਿ ਸਿਰਫ ਉਹਦੇ ਨਾਲ ਹੀ ਕੈਂਸਰ ਦਾ ਟ੍ਰੀਟਮੈਂਟ ਹੋਏਗਾ, ਇਹ ਪੋਸੀਬਲ ਨਹੀਂ ਹੈ।